ਵਾਰਨ ਪਾਤਸ਼ਾਹ, ਗਿਆਨ ਦੇ ਸਾਗਰ ਜੁਗੋ ਜੁਗ ਅਟਲ, ਸਤਿਗੁਰੂ ਜਗਤ ਗੁਰੂ ਸਮਰੱਥ ਗੁਰੂ ਪਰਮ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰੂ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਹਨ। ਤੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਇਹ ਬਚਨ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਸਤਿਗੁਰੂ ਜੀ ਇਸ ਸ਼ਬਦ ਰਾਹੀਂ ਸਾਨੂੰ ਦੱਸ ਰਹੇ ਨੇ ਕਿ ਮਨੁੱਖ ਨੂੰ ਸੁੱਖ ਕਿਵੇਂ ਮਿਲ ਸਕਦੇ ਨੇ, ਸਹਿਜ ਕਿਵੇਂ ਆ ਸਕਦਾ ਹੈ, ਇਹਦੇ ਦਾ ਆਨੰਦ ਕਿਵੇਂ ਬਣ ਸਕਦਾ ਹੈ। ਬਹੁਤੇ ਆਨੰਦ ਬਣਨਗੇ ਕਹਿੰਦੇ ਇਹਦੇ, ਜਿਹੜੇ ਆਨੰਦ ਭਗਤਾਂ ਦੇ ਕੋਲ ਹੁੰਦੇ ਨੇ। ਨਾਨਕ ਭਗਤਨ ਕੈ ਘਰ ਸਦਾ ਆਨੰਦ, ਹਮੇਸ਼ਾ ਲਈ ਕੁਝ ਹੋਈ ਜਾਏ, ਬਾਹਰੋਂ ਦਿਖੇ ਬੜਾ ਕਲੇਸ਼, ਬੜਾ ਦੁੱਖ, ਬੜੀ ਗਰੀਬੀ, ਪਰ ਅੰਦਰ ਆਨੰਦ ਹੈ ਉਹਨਾਂ ਦੇ। ਉਹ ਆਨੰਦ ਵਿੱਚ ਰਹਿੰਦੇ ਨੇ। ਉਸ ਆਨੰਦ ਨੂੰ ਕਿਵੇਂ ਪ੍ਰਾਪਤ ਕਰੀਏ? ਪਾਤਸ਼ਾਹ ਕਹਿੰਦੇ ਨੇ ਪੂਰਾ ਗੁਰੂ ਜੀਵਨ ਵਿੱਚ ਹੋਵੇ, ਪੂਰੇ ਗੁਰੂ ਦਾ ਉਪਦੇਸ਼ ਜਿਹਨੂੰ ਬਾਣੀ ਕਹਿੰਦੇ ਆ ਉਹ ਪੂਰੀ ਹੋਵੇ ਤੇ ਉਹ ਜੀਵਨ ਵਿੱਚ ਹੋਵੇ, ਫਿਰ ਉਸ ਗੁਰੂ ਦੀ ਸਮਝ ਆਏਗੀ। ਵੀ ਵੈਸੇ ਗੁਰੂ ਦੀ ਸਮਝ ਨਹੀਂ ਆਉਂਦੀ, ਅਸੀਂ ਲਫ਼ਜ਼ ਵਰਤ ਲੈਂਦੇ ਹਾਂ, ਨਹੀਂ, ਕਿਉਂਕਿ ਗੁਰੂ ਦੇ ਗੁਣਾਂ ਦਾ ਹਿਸਾਬ ਹੀ ਕੋਈ ਨਹੀਂ, ਸਮਝੀਏ ਕਿਵੇਂ? ਗੁਰੂ ਪਰਮੇਸ਼ਰ ਦਾ ਰੂਪ ਹੈ, ਪਰਮਾਤਮਾ ਦੇ ਗੁਣਾਂ ਦਾ ਕੋਈ ਹਿਸਾਬ ਨਹੀਂ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਉਸਦੇ ਕਿਤਨੇ ਗੁਣ ਨੇ ਕੋਈ ਹਿਸਾਬ ਨਹੀਂ, ਗੁਰੂ ਦਾ ਕੋਈ ਹਿਸਾਬ ਨਹੀਂ। ਗੁਰ ਕੀ ਮਹਿਮਾ ਅਕਥ ਹੈ, ਕਿਆ ਕਥੈ ਕਥਨਹਾਰ। ਪਰ ਹੁਣ ਕੀ ਬਣਨਾ, ਮਿਲ ਤਾਂ ਜਾਂਦਾ ਹੈ ਨਾ, ਮੇਲ ਤਾਂ ਗੁਰੂ ਨਾਲ ਬਣ ਜਾਂਦਾ ਹੈ। ਉਹ ਮੇਲ ਗੁਰੂ ਨਾਲ ਬਣਿਆ, ਉਸ ਮੇਲ ਵਿੱਚ ਇਹ ਗਿਆਨ ਪੈਦਾ ਹੁੰਦਾ ਹੈ ਮਨੁੱਖ ਦੇ ਅੰਦਰ ਕਿ ਸੰਸਾਰ ਕੋਈ ਰਹਿਣ ਵਾਲੀ ਚੀਜ਼ ਨਹੀਂ ਹੈ, ਇਹ ਨਸਵਰ ਹੈ ਸਾਰਾ, ਇਹ ਫਾਨੀ ਹੈ, ਦੁਨੀਆ ਮੁਕਾਮੇ ਫਾਨੀ। ਫਿਰ ਉਹ ਫਾਨੀ ਵਿੱਚ ਨਹੀਂ ਲੱਗਦਾ, ਬਸ ਉਹ ਨਾਸਵੰਤ ਵਿੱਚ ਨਹੀਂ ਲੱਗਦਾ, ਅਵਿਨਾਸ਼ੀ ਨੂੰ ਲੈਂਦਾ ਹੈ, ਅਵਿਨਾਸ਼ੀ ਨੂੰ। ਉਹ ਗੁਰੂ ਰਾਹੀਂ ਹੋਣਾ ਸਾਰਾ, ਗੁਰੂ ਸੇਵਾ, ਗੁਰੂ ਸੰਗਤ, ਗੁਰ ਸਿਮਰਨ, ਬਸ ਹੋਰ ਨਹੀਂ। ਉਸ ਤੋਂ ਬਾਹਰ ਜਿੰਨਾ ਮਰਜੀ, ਬਹੁਤ ਬੇਨਤੀ ਕਰਦੇ ਹਾਂ ਸਾਧ ਸੰਗਤ ਜੀ ਅਸੀਂ ਇਸ ਗੱਲ ਦੀ, ਬਾਹਰ ਨਹੀਂ ਕੁਝ ਮਿਲ ਸਕਦਾ। ਬਾਹਰ ਢੂੰਡਤ ਬਹੁਤ ਦੁੱਖ ਪਾਵੇ। ਕਿਸੇ ਵੀ ਤਰੀਕੇ ਨਾਲ ਬਾਹਰ ਦੀ ਸੇਵਾ, ਬਾਹਰ ਦਾ ਘੁੰਮਣਾ, ਬਾਹਰ ਦਾ, ਅੰਦਰ ਦੀ ਹੈ। ਅਵਿਆਗਤ ਸੇ ਹੀ ਆਖੀਐ ਜੋ ਆਤਮ ਗੌਣ ਕਰੇ। ਫਿਰ ਅੰਦਰ ਤਾਂ ਗੁਰੂ ਤੋਂ ਬਿਨਾਂ ਜਾ ਹੀ ਨਹੀਂ ਸਕਦਾ। ਇਸ ਕਰਕੇ ਗੁਰੂ ਦੀ ਸੇਵਾ, ਗੁਰੂ ਦੀ ਸੰਗਤ, ਗੁਰੂ ਦਾ ਸਿਮਰਨ ਇਹ ਸ਼ਾਂਤ ਕਰੇਗਾ, ਹੋਰ ਨਹੀਂ ਕੋਈ ਚੀਜ਼ ਕਰਦੀ। ਉਹ ਇੱਥੇ ਕਹਿ ਰਹੇ ਨੇ, ਗੁਰ ਪੂਰਾ ਪੂਰੀ ਜਾ ਕੀ ਬਾਣੀ, ਅਨਿਕ ਗੁਣਾ ਜਾ ਕੇ ਜਾਹੇ ਨਾ ਗਣੇ। ਉਹ ਗੁਰੂ ਐਸਾ ਮਿਲਿਆ ਮੈਨੂੰ, ਇਤਨੇ ਗੁਣ ਨੇ ਉਹਦੇ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਨੇ, ਮੈਨੂੰ ਉਹ ਗੁਰੂ ਮਿਲਿਆ ਜਿਹੜਾ ਇਸ ਤਰ੍ਹਾਂ ਦਾ ਹੈ। ਸੋ ਆਓ ਸਰਵਣ ਕਰੀਏ ਕਿਸ ਤਰੀਕੇ ਨਾਲ ਮੇਰੇ ਪਾਤਸ਼ਾਹ ਇਹ ਬਖਸ਼ਿਸ਼ ਕਰ ਰਹੇ ਹਨ ਜੀ। ਸਤਨਾਮ ਵਾਹਿਗੁਰੂ ਜੀ। ਮਾਤ ਪਿਤਾ ਸੁਤ ਬੰਧਪ ਭਾਈ, ਨਾਨਕ ਹੋਆ ਪਾਰ ਬ੍ਰਹਮ ਸਹਾਈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਹੋਆ ਪਾਰ ਬ੍ਰਹਮ ਸਹਾਈ। ਨਾਨਕ ਕਹਿਣ ਵਾਲੇ ਨੇ, ਕਹਿੰਦੇ ਪਰਮਾਤਮਾ ਸਾਡੀ ਸਹਾਇਤਾ ਵਿੱਚ ਖੜ ਗਿਆ। ਸਾਣਥ ਮੇਰੀ ਆਪ ਖੜਾ, ਸਹਾਇਤਾ ਵਿੱਚ ਸਾਡੀ ਖੜ ਗਿਆ। ਕਿਵੇਂ ਖੜਿਆ? ਕਦੇ ਮਾਤਾ ਦੇ ਰੂਪ ਵਿੱਚ, ਕਦੇ ਪਿਤਾ ਦੇ ਰੂਪ ਵਿੱਚ, ਕਦੇ ਪੁੱਤਰ ਦੇ ਵਿੱਚ, ਕਦੇ ਬੰਧਪ ਰਿਸ਼ਤੇਦਾਰ ਦੇ ਵਿੱਚ, ਕਦੇ ਭਾਈ ਦੇ ਰੂਪ ਵਿੱਚ। ਇਹ ਪੰਜ ਸੰਬੰਧ ਸਾਡੇ ਦਿੱਤੇ ਨੇ ਇੱਥੇ, ਅੱਠ ਸਾਰੇ ਹੁੰਦੇ ਨੇ। ਇਸਤਰੀ ਬਨਿਤਾ ਜਿਹਨੂੰ ਕਹਿੰਦੇ ਆ, ਇਸ਼ਟ ਪਿਆਰੇ ਜਿਨ੍ਹਾਂ ਨਾਲ ਸਾਨੂੰ ਪਿਆਰ ਹੁੰਦਾ ਹੈ, ਇਹ ਰਿਸ਼ਤੇਦਾਰੀਆਂ ਨੇ ਸਾਡੀਆਂ ਸਾਰੀਆਂ। ਕਹਿੰਦੇ ਇੱਥੇ ਪੰਜ ਦਿੱਤੀਆਂ ਨੇ, ਭਾਵ ਜਿੰਨੇ ਸੰਬੰਧ ਨੇ, ਇਹੀ ਸੰਬੰਧ ਬਹੁਤ ਸੱਜਣਾ ਦੇ ਐਸੇ ਹੁੰਦੇ ਨੇ, ਸਹਾਇਤਾ ਵਾਲੇ ਨਹੀਂ, ਸਹਾਈ ਨਹੀਂ ਕਰਦੇ, ਭਾਵ ਰੱਬ ਸਹਾਇਤਾ ਨਹੀਂ ਕਰ ਰਿਹਾ ਉਹਦੀ, ਬਸ ਇਹੀ ਹੈ ਨਾ। ਸਤਿਗੁਰੂ ਜੀ ਕਹਿੰਦੇ ਨਾਨਕ ਹੋਆ ਪਾਰ ਬ੍ਰਹਮ ਸਹਾਈ। ਸਹਾਈ ਦਾ ਅਰਥ ਹੁੰਦਾ ਸਹਾਇਤਾ ਕਰਨ ਵਾਲਾ। ਕਿਵੇਂ ਕਿਵੇਂ ਕਰਦਾ ਹੈ? ਕਦੇ ਮਾਂ ਦੇ ਰੂਪ ਵਿੱਚ, ਪਹਿਲਾਂ ਤਾਂ ਜਨਮ ਦਿੱਤਾ ਉਹਨੇ, ਮਾਂ ਨੇ, ਪਰਮਾਤਮਾ ਨੇ ਸਹਾਇਤਾ ਕੀਤੀ ਤਾਂ ਜਨਮ ਦਿੱਤਾ, ਪਾਲਣਾ ਕੀਤੀ ਮਾਂ ਨੇ, ਵੈਸੇ ਨਹੀਂ ਕਰਦਾ। ਸੁਣਿਆ ਹੋਵੇਗਾ ਆਪ ਜੀ ਨੇ ਕਿ ਫਲਾਂ ਝਾੜੀਆਂ ਵਿੱਚੋਂ ਬੱਚਾ ਮਿਲਿਆ, ਨਵਜਾਤ ਬੱਚਾ, ਨਵਾਂ ਜੰਮਿਆ ਬੱਚਾ ਮਿਲਿਆ। ਹੁਣ ਮਾਂ ਨੇ ਜਨਮ ਵੀ ਦੇ ਦਿੱਤਾ, ਪਾਲਣਾ ਨਹੀਂ ਕੀਤੀ ਉਹਦੀ, ਰੇਖ ਭਾਲ ਰੇਖ ਨਹੀਂ ਕੀਤੀ, ਸਹਾਇਤਾ ਨਹੀਂ ਕੀਤੀ ਉਹਦੀ। ਕਿਸ ਤਰ੍ਹਾਂ ਦੀ ਗੱਲ ਬਣੀ। ਸੋ ਪਰਮਾਤਮਾ ਨੇ ਸਹਾਇਤਾ ਕੀਤੀ, ਮਾਂ ਨੇ ਸਾਨੂੰ ਜਨਮ ਦਿੱਤਾ, ਪਰਮਾਤਮਾ ਨੇ ਸਹਾਇਤਾ ਕੀਤੀ, ਮਾਤਾ ਪਿਤਾ ਨੇ ਸਾਨੂੰ ਪਾਲਿਆ, ਰਲ ਮਿਲ ਕੇ। ਮਾਤ ਪਿਤਾ ਮਿਲ ਪਿੰਡ ਕਮਾਇਆ। ਪਹਿਲਾਂ ਤਾਂ ਸਰੀਰ ਬਣਿਆ ਮਾਤਾ ਪਿਤਾ ਦੇ ਮੇਲ ਨਾਲ ਸਾਡਾ। ਮਾਤ ਪਿਤਾ ਦੋ ਚੀਜ਼ਾਂ। ਕਹਿੰਦੇ ਉਹ ਅਵਸਥਾ ਤਾਂ ਬਣੀ ਜੇ ਪਰਮਾਤਮਾ ਨੇ ਸਹਾਇਤਾ ਕੀਤੀ। ਫਿਰ ਅੱਗੇ ਪੁੱਤਰ ਦੇ ਰੂਪ ਵਿੱਚ ਸਹਾਇਤਾ ਕੀਤੀ। ਜਦੋਂ ਬਿਰਧ ਭਇਆ ਉੱਪਰ ਸਾਖ ਸੈਨ, ਪਹਿਲਾਂ ਤਾਂ ਸ਼ੁਰੂ ਤੋਂ ਹੈ ਨਾ, ਉਹ ਕਲਾ ਵਰਤਾਉਂਦਾ ਹੈ। ਤੇ ਜਦੋਂ ਮੂੰਹ ਵਿੱਚ ਦੰਦ ਨਹੀਂ, ਉਦੋਂ ਪੀਣ ਲਈ ਸੀਰ ਮਾਂ ਦੇ ਅਸਥਨਾਂ ਵਿੱਚ ਪੈਦਾ ਕਰ ਦਿੱਤਾ। ਸਹਾਇਤਾ ਕੀਤੀ ਉਸਨੇ, ਪਰਮਾਤਮਾ ਨੇ। ਕਦੇ ਸਾਨੂੰ ਖਿਆਲ ਆਉਂਦਾ ਹੈ ਵੀ ਇਹ ਪਰਮਾਤਮਾ ਸਹਾਇਤਾ ਕਰ ਰਿਹਾ? ਨਹੀਂ। ਵੱਧ ਤੋਂ ਵੱਧ ਮਨੁੱਖ ਦਾ ਮਾਂ ਤੱਕ ਜਾਂਦਾ ਹੈ, ਵੱਧ ਤੋਂ ਵੱਧ ਹੈ ਉਹ ਵੀ, ਵਰਨਾ ਤਾਂ ਜਾਂਦਾ ਹੀ ਨਹੀਂ। ਮੈਂ ਕਰ ਰਿਹਾ, ਮੈਨੂੰ ਮਿਲ ਰਿਹਾ। ਉਸ ਵਕਤ ਤਾਂ ਬੱਚੇ ਦਾ ਤਾਂ ਬਿਲਕੁਲ ਜਾਂਦਾ ਨਹੀਂ, ਅਣਜਾਣ ਹੁੰਦਾ ਤਾਂ, ਇਹ ਆਣਾ ਹੈ, ਉਹਨੂੰ ਪਤਾ ਹੀ ਨਹੀਂ। ਮਾਤ ਪਿਤਾ ਸੁਤ ਪੁੱਤਰ ਦੇ ਰੂਪ ਵਿੱਚ ਸਹਾਇਤਾ ਕੀਤੀ ਤੂੰ। ਆਪਾਂ ਕਹਿੰਦੇ ਨਾ ਵੀ ਮੈਨੂੰ ਮੇਰੇ ਪੁੱਤਰ ਨੇ ਦੁਖੀ ਕਰ ਲਿਆ, ਮੇਰੇ ਮਾਂ ਪਿਓ ਨੇ ਦੁਖੀ ਕਰ ਲਿਆ, ਕੋਈ ਕਹਿੰਦਾ ਹੈ। ਕੋਈ ਕਹਿੰਦਾ ਬੰਧਪ ਰਿਸ਼ਤੇਦਾਰਾਂ ਨੇ ਦੁਖੀ ਕਰ ਲਿਆ, ਚੰਗੇ ਰਿਸ਼ਤੇਦਾਰ ਨਹੀਂ ਮਿਲੇ। ਪਰਮਾਤਮਾ ਨੇ ਸਹਾਇਤਾ ਨਹੀਂ ਕੀਤੀ ਤਾਂ ਨਹੀਂ ਮਿਲੇ। ਉਹਦੇ ਹੱਥ ਵਿੱਚ ਕਲਮ ਹੈ, ਹਾਥ ਕਲਮ ਅਗੰਮ ਮਸਤਕ ਲਿਖਾਵਤੀ, ਔਰ ਜਰੇ ਹੋ ਸਭ ਸੰਗ ਅਨੂਪ ਰੂਪਾਵਤੀ। ਉਹਦੇ ਹੱਥ ਵਿੱਚ ਹਮੇਸ਼ਾ ਕਲਮ ਹੈ, ਜਦੋਂ ਮਰਜ਼ੀ ਲਿਖ ਦੇ, ਜਦੋਂ ਮਰਜ਼ੀ ਮੇਟ ਦੇ। ਉਹਦੀ ਕਲਮ ਵੀ ਵੁੜੀ ਕਲਮ ਹੈ, ਆਪਣੇ ਆਪ ਲਿਖਦੀ ਹੈ, ਸਿਰਫ ਰੱਖ ਦਿੰਦਾ ਹੈ।
ਸੋ ਇਹ ਸਹਾਇਤਾ ਕਰਦੇ ਵੀ ਨਹੀਂ ਹਨ। ਉਹੀ ਮਾਤਾ ਪਿਤਾ ਸੁਤ ਨੇ, ਇਹ ਸਹਾਇਤਾ ਨਹੀਂ ਵੀ ਕਰਦੇ ਤੇ ਨਾਲ ਚੱਲਣ ਵਾਲੇ ਵੀ ਨੇ ਨਹੀਂ ਹਨ, ਚੱਲਣ ਵਾਲੇ ਨਹੀਂ ਹਨ। ਮਾਤ ਪਿਤਾ ਸੁਤ ਸਾਥ ਨਾ ਮਾਇਆ ਨਹੀਂ, ਸਾਧ ਸੰਗ ਸਭ ਦੁੱਖ ਮਿਟਾਇਆ। ਸਤ ਸੰਗਤ ਵਿੱਚ ਇਹ ਦੁੱਖ ਮਿਟ ਸਕਦਾ ਹੈ। ਸਤ ਸੰਗਤ ਵਿੱਚ ਮਿਲੇ, ਮਿਲਣ ਦਾ ਅਸੀਂ ਦੱਸਦੇ ਹੁੰਦੇ ਆ ਕਿਵੇਂ ਮਿਲਦਾ ਹੈ ਮਨੁੱਖ, ਕੌਣ ਮਿਲਦਾ ਹੈ, ਕੌਣ ਨਹੀਂ ਮਿਲਦਾ। ਮਿਲਣਾ ਮਾਤ ਪਿਤਾ ਸੁਤ ਬੰਧਪ ਰਿਸ਼ਤੇਦਾਰਾਂ ਦੇ ਰੂਪ ਵਿੱਚ, ਭਾਈ ਭਾਈਆਂ ਨੂੰ ਭਾਈ ਲੁੱਟਦੇ ਨੇ। ਕਿੰਨੀ ਕੁ ਸਹਾਇਤਾ ਕਰਦਾ ਭਰਾ ਇੱਕ ਦੂਜੇ ਭਰਾ ਦੀ। ਭਰਾ ਨੇੜੇ ਗੁਆਂਢ ਵਿੱਚ ਗਰੀਬ ਹੋਵੇ, ਇੱਕ ਭਰਾ ਅਮੀਰ ਹੋਵੇ, ਕਿੰਨੀ ਕੁ ਸਹਾਇਤਾ ਕਰਦੇ ਨੇ ਜੀ? ਕੋਈ ਨਹੀਂ ਕਰਦਾ। 100 ਸਾਨ ਜਤਾਉਂਦਾ ਜੇ, ਇੱਕ ਕਰ ਵੀ ਦਿੰਦਾ ਹੈ ਜੀ, ਮੈਂ ਪੈਸੇ ਦਿੱਤੇ ਸੀ ਜੀ, ਉਹ ਐ ਨਹੀਂ ਕਰਿਆ। ਉਹ ਹੁਣ ਰੱਬ ਕਦੇ ਕਹਿੰਦਾ ਜੀ ਮੈਂ ਤੁਹਾਨੂੰ ਧਨ ਦਿੱਤਾ, ਤੁਸੀਂ ਐ ਨਹੀਂ ਕਰਿਆ, ਐ ਨਹੀਂ ਕਰਿਆ, ਜਾਂ ਮੇਰਾ ਨਾਮ ਨਹੀਂ ਜਪਿਆ? ਕਦੇ ਨਹੀਂ ਕਹਿੰਦਾ। ਸਹਾਇਤਾ ਤਾਂ ਉਹ ਹੁੰਦੀ ਹੈ, ਦਿੱਤਾ ਤੇ ਦੇ ਕੇ ਭੁੱਲ ਗਿਆ, ਉਹ ਹੁੰਦਾ ਹੈ, ਉਸ ਨੂੰ ਕਹਿ ਸਕਦੇ ਹਾਂ ਆਪਾਂ ਵੀ ਦਾਨੀ ਹੈ ਮਨੁੱਖ। ਇਹ ਅਵਸਥਾ ਹਰੇਕ ਤੇ ਆਸਾਨ ਕਰਦੇ ਆ। ਜਰਾ ਕੰਮ ਕੀਤਾ ਜੀ, ਐ ਨਹੀਂ ਕਰਦੇ, ਐ ਨਹੀਂ ਕਰਦੇ। ਇਸਨੇ ਸਾਥ ਨਹੀਂ ਦੇਣਾ, ਉਸਨੇ ਦੇਣਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਭਾਈ ਜਦੋਂ ਪਰਮਾਤਮਾ ਸਹਾਇਤਾ ਕਰਦਾ ਹੈ ਤਾਂ ਮਾਤਾ ਦੇ ਰੂਪ ਵਿੱਚ, ਪਿਤਾ ਦੇ ਰੂਪ ਵਿੱਚ, ਪੁੱਤਰ ਦੇ ਰੂਪ ਵਿੱਚ, ਰਿਸ਼ਤੇਦਾਰਾਂ ਦੇ ਰੂਪ ਵਿੱਚ, ਭਾਈ ਦੇ ਰੂਪ ਵਿੱਚ, ਜਾਂ ਇਸ ਤੋਂ ਬਿਨਾਂ ਵੀ ਹੋਰ ਬੜੇ ਸਾਰੇ। ਸਤਿਗੁਰੂ ਜੀ ਤਾਂ ਬਾਣੀ ਵਿੱਚ ਕਹਿੰਦੇ ਨੇ ਤੂੰ ਵਿਸਰੈ ਤਾਂ ਸਭ ਕੋ ਲਾਗੂ, ਫਿਰ ਹਰੇਕ ਕੋਈ ਦੁਸ਼ਮਣ ਬਣ ਜਾਏਗਾ। ਚੀਤ ਆਵੈ ਤਾਂ ਸੇਵਾ, ਜੇ ਉਹ ਯਾਦ ਆ ਰਿਹਾ ਹਰ ਇੱਕ ਹੀ ਤੇਰੀ ਸੇਵਾ ਕਰਨ ਲੱਗ ਜੇ, ਹਰ ਇੱਕ ਤੇਰੇ ਭੈ ਵਿੱਚ ਹੋ ਜਾਏਗਾ। ਐਡੀ ਵੱਡੀ ਕਲਾ ਬਣ। ਚੀਤ ਆਵੈ ਤਾਂ ਸੇਵਾ। ਕਿੰਨੀ ਆਪਣਾ ਆਪਣਾ ਹਿਸਾਬ ਲਾਇਆ ਕਰੋ। ਤੁਸੀਂ ਇੱਕ ਕੰਮ ਤਾਂ ਕਰ ਰਹੇ ਹੋ, ਰੋਜ਼ ਸਤਸੰਗਤ ਕਰਦੇ ਹੋ, ਸ਼ਾਮ ਨੂੰ ਸੋਹਿਲਾ ਬਾਣੀ ਪੜ੍ਹਨ ਤੋਂ ਪਹਿਲਾਂ ਹਿਸਾਬ ਲਾਇਆ ਕਰੋ ਵੀ ਅੱਜ ਕਿੰਨੀ ਕੁ ਵਾਰੀ ਚੀਤ ਆਵੇ ਤਾਂ ਸੇਵਾ, ਚਿੱਤ ਆਇਆ ਕਿ ਨਹੀਂ ਆਇਆ। ਚਿੱਤ ਆਇਆ, ਚੀਤ ਆਵੇ। ਜਪਣਾ ਅਲੱਗ ਹੈ, ਜਪਣਾ ਸ਼ੁਰੂਆਤੀ ਹੈ, ਸਾਡੀ ਪਹਿਲੀ ਕਲਾਸ ਹੈ, ਨਰਸਰੀ ਹੈ, ਜ਼ਰੂਰੀ ਹੈ ਜਪਣ ਤੋਂ ਹੀ ਸ਼ੁਰੂ ਹੋਣਾ। ਜਪਣਾ ਇਸ ਕਰਕੇ ਪਿਆਰ ਲੱਗ ਜਾਏ, ਪਿਆਰ ਲੱਗਿਆ, ਪਿਆਰ ਵਾਲੀ ਚੀਜ਼ ਕਦੇ ਨਹੀਂ ਭੁੱਲਦੀ। ਪੁੱਤਰ ਨਾਲ ਪਿਆਰ ਹੈ, ਚੀਤ ਆਈ ਜਾਂਦਾ, ਆਪੇ ਆਈ ਜਾਂਦਾ। ਇਸਤਰੀ ਨਾਲ ਪਿਆਰ ਹੈ, ਚੀਤ ਆਪੇ ਆਈ ਜਾਂਦਾ।
ਭਰਾ ਨਾਲ ਪਿਆਰ ਹੈ, ਚੀਤ ਆਈ ਜਾਂਦਾ। ਜਿਹੜੀ ਚੀਜ਼ ਨਾਲ ਪਿਆਰ ਬਣਾਉਣ ਵਾਸਤੇ ਆਪਾਂ ਨੇ ਇਹ ਸਤਸੰਗਤ ਕਰ ਸਿੱਖਣਾ ਹੈ ਇੱਥੋਂ। ਸਤਸੰਗਤ ਚਟਸਾਲ ਹੈ ਜਿਤ ਹਰ ਗੁਣ ਸਿੱਖਾਂ। ਸੋ ਇਹ ਕਹਿੰਦੇ ਚੀਤ ਆਵੇ ਤਾਂ ਸੇਵਾ, ਇਹ ਸੇਵਾ ਕਰ ਜਾ, ਵਰਨਾ ਜੇ ਚਿੱਤ ਨਹੀਂ ਆਉਂਦਾ ਫਿਰ ਤਾਂ ਆਪਣਾ ਸਰੀਰ ਹੀ ਦੁੱਖ ਦੇਣ ਲੱਗ ਜਾਂਦਾ, ਹੋਰਾਂ ਦੀ ਤਾਂ ਗੱਲ ਕੀ ਹੈ। ਹੁਣ ਪੁੱਤਰ ਕਿਵੇਂ ਦੇ ਦੁੱਖ ਦਿੰਦਾ? ਬੜੇ ਤਰੀਕਿਆਂ ਦੇ ਨਾਲ ਦੁੱਖ ਮਿਲਦਾ ਹੈ, ਇੱਕ ਦੋ ਨਹੀਂ। ਕੁਝ ਨਾ ਬਣਿਆ ਤਾਂ ਉਹਦੀ ਚਿੰਤਾ, ਨਾ ਪੜ੍ਹਿਆ ਤਾਂ ਚਿੰਤਾ, ਪੜ੍ਹ ਕੇ ਨਾ ਬੋਲਿਆ ਤਾਂ ਚਿੰਤਾ, ਵਿਆਹ ਹੋ ਗਿਆ ਹੋਣ ਦੀ ਚਿੰਤਾ, ਹੋ ਗਿਆ ਹੋ ਕੇ ਕੋਈ ਐਸੀ ਆ ਗਈ ਨਾ ਬੋਲਿਆ ਫਿਰ ਚਿੰਤਾ। ਇਹ ਦੁੱਖ ਤਾਂ ਹਰ ਮੋੜ ਤੇ ਖੜਾ ਹੈ, ਕੋਈ ਇੱਕ ਦੋ ਨਹੀਂ। ਜੇ ਉਹ ਸਹਾਇਤਾ ਕਰਦਾ ਹੈ ਫਿਰ ਹਰ ਚੀਜ਼ ਸੇਵਾ ਹੋ ਜਾਂਦੀ ਹੈ, ਹਰ ਚੀਜ਼ ਸੇਵਾ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਉਸਨੇ ਸਹਾਇਤਾ ਕੀਤੀ ਤਾਂ ਫਿਰ ਕੀ ਹੋਇਆ? ਸੂਖ ਸਹਿਜ ਆਨੰਦ ਘਣੇ, ਥੋੜੇ ਨਹੀਂ। ਗੁਰ ਪੂਰਾ ਪੂਰੀ ਜਾ ਕੀ ਬਾਣੀ, ਅਨਿਕ ਗੁਣਾ ਜਾ ਕੇ ਜਾਹੇ ਨਾ ਗਣੇ। ਇਹ ਰਹਾਉ ਦੀ ਪੰਕਤੀ। ਇਹ ਜੇ ਕਦੋਂ ਹੋਇਆ? ਜਦੋਂ ਪੂਰਾ ਗੁਰੂ ਮੈਨੂੰ ਮਿਲਿਆ, ਪੂਰੇ ਗੁਰੂ ਦੀ ਬਾਣੀ ਮੈਨੂੰ ਮਿਲੀ, ਬਾਣੀ ਬਚਨ ਉਪਦੇਸ਼। ਹੁਣ ਸਾਡੇ ਕੋਲ ਤਾਂ ਬਾਣੀ ਇੰਨੀ ਹੈ ਸਾਧ ਸੰਗਤ ਜੀ, ਗੁਰੂ ਸਾਹਿਬ ਨੇ ਦਿੱਤੀ, ਮੈਂ ਕਹਿੰਦਾ ਸਾਰੀ ਉਮਰ ਲਾਵੇ ਮਨੁੱਖ ਇਹਦੇ ਵਿੱਚ ਤਾਂ ਵੀ ਥੋੜੀ ਹੈ। ਜਿਤਨੀ ਉਮਰ ਸਪੋਜ਼ ਮੰਨ ਲਓ 100 ਸਾਲ ਦੀ ਉਮਰ ਹੈ, 100 ਸਾਲ ਦੀ ਉਮਰ ਸਿਰਫ ਤੇ ਸਿਰਫ ਬਾਣੀ ਵਿੱਚ ਲਾਵੇ ਤਾਂ ਵੀ ਥੋੜੀ ਹੈ। ਜਿਹੜਾ ਅਸੀਂ ਨਿਤਨੇਮ ਕਰਦੇ ਹਾਂ ਤਾਂ ਵੱਧ ਤੋਂ ਵੱਧ ਘੰਟਾ ਪੌਣਾ ਘੰਟਾ ਮਨੁੱਖ ਲਾਉਂਦਾ ਹੈ। ਉਹ ਵੀ ਕਿੰਨਾ ਕੁ ਸਾਡਾ ਚਿੱਤ ਹੁੰਦਾ ਹੈ, ਕਿੰਨਾ ਕੁ ਉੱਥੇ ਮਨ ਹੁੰਦਾ ਹੈ, ਕਿੰਨੀ ਕੁ ਸੁਰਤ ਉਹਦੇ ਵਿੱਚ ਜੁੜੀ ਹੁੰਦੀ ਹੈ। ਮੇਰੇ ਵਰਗੇ ਤਾਂ ਤੁਰਦੇ ਤੁਰਦੇ ਹੀ ਕਰ ਲੈਂਦੇ ਨੇ, 10 ਵਾਰੀ ਰੁੱਕ ਕੇ ਵਿੱਚ ਨੂੰ ਹੋਰ ਪਾਸੇ ਧਿਆਨ, ਕਦੇ ਮੁਖ ਦਾ ਧਿਆਨ। ਸਾਧ ਸੰਗਤ ਜੀ, ਇਹ ਬਾਣੀ ਐਸੀ ਹੈ, ਪੂਰਾ ਗੁਰੂ ਹੈ, ਪੂਰਾ ਉਕਾਈ ਨਹੀਂ ਜਿਹਦੇ ਵਿੱਚ, ਬਾਣੀ ਪੂਰੀ ਹੈ, ਉਹਦੇ ਬੋਲਾਂ ਵਿੱਚ ਕੋਈ ਉਕਾਈ ਨਹੀਂ, ਕੋਈ ਕਮੀ ਨਹੀਂ। ਸਾਡੇ ਬੋਲਾਂ ਵਿੱਚ ਅਨੇਕਾਂ ਕਮੀਆਂ ਹੁੰਦੀਆਂ ਨੇ। ਚਾਹੇ ਅਸੀਂ ਕਥਾ ਵੀ ਕਰਦੇ ਹਾਂ ਸਾਧ ਸੰਗਤ ਜੀ, ਫਿਰ ਵੀ ਬਹੁਤ ਸਾਰੀਆਂ ਜ਼ੁਬਾਨ ਦੁਆਰਾ ਬਚਨ ਜਿਹਨੂੰ ਕਹਿੰਦੇ ਨੇ, ਕਰਮ ਦੁਆਰਾ ਅੱਖਾਂ ਨਾਲ ਦੇਖ ਰਹੇ ਹਾਂ, ਮਨ ਦੁਆਰਾ ਕਿਤਨੀ ਚੀਜ਼ਾਂ ਗਲਤ ਹੋ ਜਾਂਦੀਆਂ ਨੇ, ਉਹਦੇ ਵਿੱਚ ਕੋਈ ਉਕਾਈ ਨਹੀਂ, ਉਹਨੂੰ ਕਹਿੰਦੇ ਨੇ ਪੂਰਾ। ਉਹਦੀ ਬਾਣੀ ਪੂਰੀ ਹੈ, ਕੋਈ ਬਾਣੀ ਤੇ ਕਟਾਕਸ਼ ਨਹੀਂ ਕਰਦਾ, ਘਟਦਾ ਨਹੀਂ ਹੈ। ਇਸੇ ਕਰਕੇ ਬਾਣੀ ਦੇ ਹੀ ਪ੍ਰਮਾਣ ਦਈਦੇ ਨੇ ਜ਼ਿਆਦਾਤਰ, ਇਤਿਹਾਸ ਦੇ ਬਹੁਤ ਘੱਟ ਲੈਂਦੇ, ਕਿਉਂਕਿ ਕਈਆਂ ਨੂੰ ਅਲਰਜੀਕ ਹੋ ਜਾਂਦੀ ਹੈ ਇਤਿਹਾਸ ਤੋਂ।
ਸੋ ਪਾਤਸ਼ਾਹ ਕਹਿੰਦੇ ਗੁਰ ਪੂਰਾ ਪੂਰੀ ਜਾ ਕੀ ਬਾਣੀ, ਅਨੇਕ ਗੁਣਾ ਜਾ ਕੇ ਜਾਹੇ ਨਾ ਗਣੇ। ਸਾਰੀ ਉਮਰ ਇਹਨੂੰ ਗੁਰੂ ਦੀ ਬਾਣੀ ਨੂੰ ਪੜ੍ਹੋ, ਫਿਰ ਵੀ ਗੁਣਾਂ ਦਾ ਪਤਾ ਲੱਗਦਾ, ਇਤਨੇ ਗੁਣ ਨੇ। ਸਤਿਗੁਰ ਦਇਆ ਨਿਧ ਮਹਿਮਾ ਅਗਾਧ ਬੋਧ, ਗੁਰੂ ਦੀ ਵਡਿਆਈ, ਗੁਰੂ ਦੇ ਗੁਣ ਪਤਾ ਨਹੀਂ ਕਿਤਨੇ। ਦੂਜੀ ਗੱਲ, ਕੋਈ ਗੁਣਾਂ ਵਾਲਾ ਹੋਵੇ ਉਹ ਤਾਂ ਗੁਣ ਦੇਖ ਸਕਦਾ ਹੈ ਗੁਰੂ ਦੇ, ਨਿਰਗੁਣ ਨੂੰ ਵਿਚਾਰੇ ਨੂੰ ਕੀ ਪਤਾ ਲੱਗਦਾ। ਮੋਹਿ ਨਿਰਗੁਣ ਸਭ ਗੁਣੈ ਬਿਹੁਨਾ, ਮੇਰੇ ਵਿੱਚ ਕੋਈ ਗੁਣ ਨਹੀਂ। ਨਾ ਮੈਂ ਗੁਣ ਨਾ ਸੋਭਾਵੰਤ, ਮੇਰੇ ਵਿੱਚ ਕੋਈ ਗੁਣ ਨਹੀਂ। ਫਿਰ ਵੀ ਕਿਆ ਜਾਣੂ ਕਿਉ ਭਾਨੀ ਕੰਤ, ਫਿਰ ਵੀ ਚੰਗੀ ਲੱਗੀ। ਉਹ ਤਾਂ ਐਸਾ ਹੈ ਗੁਰੂ, ਜਰਾ ਕਿ ਨੇੜੇ ਤਾਂ ਆਓ। ਮੋਹਿ ਨਿਰਗੁਣ ਸਭ ਗੁਣੈ ਬਿਹੀਨਾ, ਦਇਆ ਧਾਰ ਆਪਣਾ ਕਰ ਲੈਨਾ। ਫਿਰ ਵੀ ਆਪਣਾ ਬਣਾ ਲੈਂਦਾ ਗੁਰੂ ਤਾਂ। ਅਸੀਂ ਨੇੜੇ ਹੀ ਨਹੀਂ ਹੁੰਦੇ ਸਾਧ ਸੰਗਤ ਜੀ, ਆਹ ਨਹੀਂ ਨੇੜੇ ਜਿਵੇਂ ਅਸੀਂ ਬੈਠੇ ਹਾਂ ਨੇੜੇ, ਆਹ ਨਹੀਂ ਨੇੜੇ ਹੁੰਦਾ। ਉਹ ਤਾਂ ਹਰ ਵਕਤ ਗੁਰ ਮੇਰੇ ਸੰਗ ਸਦਾ ਹੈ ਨਾਲੇ ਸੰਗ। ਸੰਗ ਕਿਵੇਂ ਹੁੰਦਾ ਹੈ? ਪਰ ਪੁਰਸ਼ ਪਰ ਇਸਤਰੀ ਦਾ ਸੰਗ ਨਹੀਂ ਕਰਨਾ, ਇਤਨਾ ਮੇਲ ਸੰਗ, ਸਾਧ ਸੰਗ, ਸਾਧਾਂ ਦਾ ਸੰਗ, ਸਤ ਸੰਗਤ ਲਫ਼ਜ਼ ਇਹੀ ਨੇ ਨਾ, ਮਿਲਣਾ ਹੈ, ਉਹਨੂੰ ਮਿਲਣਾ ਕਹਿੰਦੇ ਨੇ। ਸਤਿਗੁਰੂ ਜੀ ਕਹਿੰਦੇ ਭਾਈ ਉਹ ਗੁਰੂ ਜੀ ਕੇ ਜਿਹਦੇ ਗੁਣਾਂ ਦਾ ਕੋਈ ਹਿਸਾਬ ਨਹੀਂ, ਜਦੋਂ ਉਹ ਗੁਰੂ ਮਿਲਿਆ, ਉਹਦਾ ਉਪਦੇਸ਼ ਮਿਲਿਆ, ਗੁਰੂ ਦੀ ਬਾਣੀ ਮਿਲੀ, ਗੁਰੂ ਦੀ ਬਾਣੀ ਗੁਰੂ ਦਾ ਉਪਦੇਸ਼ ਹੈ। ਗੁਰ ਉਪਦੇਸ਼ ਸਭ ਦੁੱਖ ਪਰ ਹਰੇ, ਗੁਰ ਉਪਦੇਸ਼ ਸਭ ਦੁੱਖ ਪਰ ਹਰੀ, ਬੋਲ ਹਰ ਨਾਮ ਸਫਲ ਸਾ ਘਰੀ। ਫੇਰ ਕਹਿੰਦੇ ਸੁੱਖ ਵੀ ਮਿਲ ਗਏ। ਸੁੱਖ ਲਫ਼ਜ਼ ਹੈ ਬਹੁਵਚਨ, ਤਨ ਦਾ ਸੁੱਖ, ਮਨ ਦਾ ਸੁੱਖ, ਧਨ ਦਾ ਸੁੱਖ, ਪਰਿਵਾਰ ਦਾ ਸੁੱਖ। ਤਨ ਹੁੰਦਾ ਹੈ, ਤਨ ਦਾ ਸੁੱਖ ਨਹੀਂ ਮਿਲਦਾ। ਧਨ ਹੁੰਦਾ ਹੈ ਬੜੇ ਮਨੁੱਖਾਂ ਕੋਲ, ਧਨ ਸੁੱਖ ਨਹੀਂ ਦੇ ਰਿਹਾ। ਪਰਿਵਾਰ ਹੈ, ਪਰਿਵਾਰ ਸੁੱਖ ਨਹੀਂ ਦੇ ਰਿਹਾ, ਉਹਨੂੰ ਕਹਿੰਦੇ ਨੇ ਸੁੱਖ। ਕਹਿੰਦੇ ਸੁੱਖ ਫਿਰ ਸਹਿਜ ਆਤਮਿਕ ਅਡੋਲਤਾ। ਆਤਮਿਕ ਅਡੋਲਤਾ ਸਹਿਜ ਵਿੱਚ ਹੁੰਦਾ, ਉਹਦਾ ਫਤਿਹ ਬੁਲਾਉਣਾ ਵੀ ਸਹਿਜ ਵਿੱਚ ਹੁੰਦਾ, ਵਰਨਾ ਅਸੀਂ ਤਾਂ ਕਾਹਲੀ ਕਾਹਲੀ ਹੁੰਦੀ ਹੈ ਸਾਡੇ ਨਾਲ। ਸਹਿਜ ਹੁੰਦਾ। ਕਿਆ ਪੜੀਐ ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਪੜੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਸਹਿਜ ਤੋਂ ਹੀ ਪਛਾਣਿਆ ਜਾਂਦਾ ਮਨੁੱਖ, ਉਹਦਾ ਚੱਲਣਾ, ਬੈਠਣਾ, ਬੋਲਣਾ, ਹਰ ਚੀਜ਼ ਸਹਿਜ ਹੁੰਦਾ ਹੈ। ਆਨੰਦ ਘਣੇ ਥੋੜੇ ਨਹੀਂ, ਆਨੰਦ ਵੀ ਇਹ ਚਾਰ ਲਫ਼ਜ਼ ਨੇ ਇੱਕ ਪੰਕਤੀ ਵਿੱਚ, ਚਾਰ ਦੇ ਚਾਰ ਹੀ ਮੁਕਤੇ ਨੇ, ਬਹੁਵਚਨ। ਆਨੰਦ ਘਣੇ, ਘਣਾ ਹੁੰਦਾ ਫਿਰ ਤਾਂ ਘਣੇ, ਬਹੁਤੇ, ਬਹੁਤੇ ਆਨੰਦ, ਥੋੜੇ ਨਹੀਂ, ਬਹੁਤੇ ਆਨੰਦ।
ਇਹ ਆਨੰਦ ਕਦੋਂ ਹੁੰਦਾ ਹੈ? ਤੁਧ ਚਿਤ ਆਵੈ ਮਹਾ ਆਨੰਦਾ, ਥੋੜਾ ਨਹੀਂ, ਆਨੰਦ ਘਣੇ, ਮਹਾ ਆਨੰਦਾ। ਜਿਸ ਵਿਸਰੈ ਸੋ ਮਰ ਜਾਏ ਜੀਉ। ਸਰੀਰ ਕਰਕੇ ਥੋੜਾ ਮਰਦਾ, ਆਤਮਿਕ ਮੌਤ, ਅੰਦਰੋਂ ਮਰਿਆ ਹੁੰਦਾ ਹੈ। ਮਿਰਤਕ ਕਹੀਐ ਨਾਨਕਾ ਜਹ ਪ੍ਰੀਤ ਨਹੀਂ ਭਗਵੰਤ, ਮੋਇਆ ਹੋਇਆ ਤਾਂ ਹੈ। ਸਤਿਗੁਰੂ ਜੀ ਕਹਿੰਦੇ ਨੇ ਇਹ ਅਵਸਥਾ ਬਣਦੀ ਹੈ ਆਨੰਦ ਘਣੇ, ਸੁਖ ਵੀ, ਆਨੰਦ ਵੀ, ਸਹਿਜ ਵੀ। ਹੋਰ ਵੀ ਐਸੀਆਂ ਪੰਕਤੀਆਂ ਬਾਣੀ ਵਿੱਚ ਨੇ। ਮਤ ਪਤ ਧਨ ਸੁਖ ਸਹਿਜ ਆਨੰਦਾ, ਇਕ ਨਿਮਖ ਨ ਵਿਸਰੋ ਪਰਮਾਨੰਦਾ। ਜੇ ਉਹ ਨਾ ਭੁੱਲੇ ਨਾ ਪਰਮਾਤਮਾ, ਇੱਕ ਨਿਮਖ ਅੱਖ ਦਾ ਝਮਕਣਾ, ਇੰਨੀ ਦੇਰ ਵੀ ਭੁੱਲਦਾ ਨਹੀਂ ਹੈ। ਕਹਿੰਦੇ ਉਹਨਾਂ ਨੂੰ ਕੀ ਮਿਲਦਾ ਹੈ? ਮੱਤ ਵੀ ਮਿਲ।